ਮਾਤੇ ਇੱਕ ਮਿੰਟ ਬੰਦ ਨੂੰ ਸਾਹਿਬ ਦੇਖੇ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਸਨਮਾਨਿਤ ਕੀਤਾ ਜਾਂਦਾ ਪਾਜੀ ਮਾਈਕ ਕਰਕੇ ਸਾਡ ਪਾਟ ਸਾਹਿਬ ਦੇਖੋ ਪਾਏ ਜਾਂਦੇ ਆ ਉਹ ਹਰ ਸਾਲ ਦੀ ਤਰ੍ਹਾਂ 6 ਜੂਨ ਨੂੰ ਇਸ ਵਾਰ ਵੀ ਮਨਾਇਆ ਜਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵਉਰ ਸੰਸਥਾ ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਬਾਧਿਆ ਤੇ ਇੱਕ ਧੜੇ ਦੀ ਚੌਣ ਜਿਹੜੀ ਆ ਉਹ ਸਰਦਾਰ ਸ਼ਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼ੋਮਣੀ ਕਾਲੀਦਲ ਕਰਦੇ ਆ ਪਰ ਪ੍ਰਧਾਨ ਜਿਹੜੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜ਼ੈਂਟੇਸ਼ਨ ਕਰਦਾ ਤੇ ਉਹ ਸਾਰਿਆਂ ਨੂੰ ਸੱਦੇ ਵੀ ਦਿੰਦਾ ਤੇ ਸਾਰਿਆਂ ਨੂੰ ਬੱਲ ਪੱਕੜੀ ਦੇ ਵਿੱਚ ਵੀ ਲੈਂਦਾ ਇਹ ਹੁਣ ਕਿਉਂਕਿ ਕੁਝ ਦਿਨਾਂ ਤੋਂ ਦામਦਮੀ ਟਕਸਾਲ ਦੇ ਸਤਕਾਰਯੋਗ ਸਾਡੇ ਕੋਕੀ ਸੰਤ ਬਾਬਾ ਕਰਨਾਮ ਸਿੰਘ ਜੀ ਪਿੰਡਰਾਂ ਵਾਲੀ ਉਹਨਾਂ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਸ ਲਈ ਗੜਗਾਜ ਸਾਹਿਬ ਦੀ ਨਿਯੁਕਤੀ ਹੋਈ ਸੀ ਉਸ ਵੇਲੇ ਮर्याਦਾ ਪ੍ਰਤੀ ਕੁਝ ਸਵਾਲ ਜਿਹੜੇ ਸੀ ਉਹ ਦੇ ਬਾਕੀ ਦੇ ਚੱਕੇ ਹੋਰ ਜਥੇਬੰਦੀਆਂ ਦੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਦੇ ਬਿਵਸਥਾ ਸੰਪਰਕ ਕੀਤਾ ਸੀ ਪਰ ਹੁਣ ਕਿਉਂਕਿ 6 ਜੂਨ ਆ ਗਈ ਆ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗਿਲਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੂਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ ਇਸ ਕਰਕੇ ਬਾਬਾ ਜੀ ਵੱਲੋਂ ਸਿਗਾਪੇ ਇਹ ਸੰਦੇਸ਼ ਤੇ ਸਤਕਾਰ ਉਥੇ ਸਿੰਘ ਸਾਹਿਬ ਦੇ ਦਨ। ਤੋਂ ਅਸੀਂ ਅੱਜ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਦਾਂਦਮੀ ਟਕਸਾਲ ਨਾਲ ਟਕਰਾਜ ਨਹੀਂ ਆਉਂਦੀ ਤੇ ਹੁਣ ਵੀ ਕੋਈ ਟਕਰਾ ਨਹੀਂਗਾ ਤੇ ਨਾ ਕੋਈ ਟਕਰਾ ਆਉਣਾ ਹੈ ਉਹਦੇ ਸਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਡੀਆਂ ਦਿੱਤੀਆਂ ਉਹ ਵੀ ਸਾਰੇ ਵਿਚਾਰ ਦੱਸੇ ਆ ਤੇ ਮੈਨੂੰ ਪੂਰਨ ਆਸ ਹੈ ਕਿ ਕਿਸੇ ਨਾ ਕਿਸੇ ਹੱਲ ਨੂੰ ਉਹਨਾਂ ਵਿੱਚੋਂ ਹੱਲ ਨਿਕਲ ਜਾਊਗਾ ਪਰ ਮੈਂ ਪਾਂਥ ਨੂੰ ਸਮੂਹ ਚ ਇਹ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ ਕਈ ਵਾਰੀ ਕਹਿੰਦੇ ਆ ਭਈ ਆ ਜਿਹੜੇ ਤਲਵਾਰ ਦੇ ਫੱਟ ਮਿੱਟ ਜਾਂਦੇ ਪਰ ਆ ਜਿਹੜੇ ਕਲਮ ਦੇ ਲਿਖੇ ਅੱਖਰ ਮਿਟਦੇ ਨਹੀਂ ਮੈਂ ਇਹਨਾਂ ਨੂੰ ਤਾੜਨਾ ਕਰਦਾ ਤਕਸਾਲ ਗਾਉਂਦਮੀ ਤਕਸਾਲ ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੀ ਗੁਰੂ ਕਾਲ ਤੋਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੱਥ ਨੂੰ ਵਰਸਾਈ ਸੀ ਕਈ ਵਾਰੀ ਸਾਡੇ ਕਦ ਵੀ ਛੋਟੇ ਹੁੰਦੇ ਤੇ ਅਸੀਂ ਵੱਡੀਆਂ ਗੱਲਾਂ ਕਰ ਜਾਂਦੇ ਦੂਰੀਆਂ ਨੂੰ ਪਾੜਿਆਂ ਨੂੰ ਵਧਾਓ ਨਾ ਪਾੜੇ ਜਿਹੜੇ ਉਹ ਘਟਾਉਣੇ ਚਾਹੀਦੇ ਆ ਬੋਲ ਜਿਹੜੇ ਆ ਇਹ ਫਟ ਮਾਰ ਜਾਂਦੇ ਆ ਤੇ ਫਟ ਦਾ ਜਿਹੜਾ ਜ਼ਖਮ ਭਰ ਜਾਂਦਾ ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਰਤਾਰ ਕੋਸ਼ਿਸ਼ ਕਰਨ ਦਾ ਯਤਨ ਕਰ ਰਹੇ ਆ ਇਹ ਮੈਂ ਸਾਹਮਣੇ ਸ਼ਹੀਦੀ ਸਮਾਗਮ ਤੇ ਸ਼ਹੀਦੀ ਸਮਾਗਮ ਕਿਹੜਾ ਆ ਉਹ 6 ਜੂਨ 1984 ਜਦੋਂ ਜਾਬਰ ਫੌਜਾਂ ਨੇ ਛੀਰ ਅਕਾਲ ਤਖਤ ਆ ਕੇ ਧਹਿ ਢੇਰੀ ਕੀਤਾ ਤੇ ਅੱਜ ਹੀ ਮੈਂ ਮਹਾਰਾਜ ਦੇ ਪ੍ਰਕਾਸ਼ ਵੀ ਕਰਾ ਕੇ ਆਇਆ ਪਵਿੱਤਰ ਸਰੂਪ ਇਕ ਵੱਡਾ ਸਰੂਪ ਹਰਖੀਪੋੜੀ ਉਹਦਾ ਨਹੀਂ ਪਰ ਛੋਟੇ ਸਰੂਪ ਦਾ ਜਿਹੜਾ ਉਸ ਵੇਲੇ ਬਰਾਜਮਾਨ ਸੀ ਸਤਕੰਡ ਤੇ ਬਿਠੇ ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਗੁਜ਼ਾਰੀ ਤੇ ਮਾਰਦੇ ਮਜਾਹਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ ਸੋ ਮੇਰਾ ਕਹਿਣ ਤੋਂ ਬਾਅਦ ਦਮ ਦੇ ਵਿੱਚ ਅਕਸਾਲ ਸਾਡੀ ਸਰਕਾਰ ਜਥੇਬੰਦੀ ਆ ਜਿਨੇ ਬਹੁਤ ਵੱਡਾ ਗੁਰੂ ਘਰ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ ਅਮਰ ਸੰਚਾਰਾਂ ਦੇ ਵਿੱਚ ਹਰ ਵੱਡਾ ਯੋਗਦਾਨ ਪਾਇਆ ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਸ਼ੋਰੈਂਸ ਦਿੱਤੀ ਆ ਵੀ ਮੇਰਾ ਕੋਈ ਕਿਸੇ ਦੇ ਪੱਖ ਦਾ ਵੀ ਕਿਸੇ ਨਾ ਸ਼ੋਮਣੀ ਕਮੇਟੀ ਨੂੰ ਤਕਦਾਸ਼ਤ ਹੈ ਹੀ ਨਹੀਂ ਕੋਈ ਗੱਲ ਸੋ ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਸਾਰੇ ਆਂਦੇ ਸੀ ਮੈਂਬਰਾਂ ਨੇ ਬੇਨਤੀ ਕੀਤੀ ਆ ਬੋ ਜੀ ਦਾ ਬੈਠ ਕੇ ਹੱਲ ਕਢੀਏ ਤੇ ਬਾਬਾ ਜੀ ਦੇ ਵੱਲੋਂ ਵੀ ਭਰੋਸਾ ਤੇ ਮੈਂ ਵੀ ਦਿੰਨਾ ਵੀ ਅਸੀਂ ਕੋਈ ਨਾ ਕੋਈ ਦਾ ਜਿਹੜਾ ਹੱਲ ਆ ਉਹ 1-2 ਦਿਨਾਂ ਦੇ ਵਿੱਚ 1-2 ਦਿਨ ਦਿਨ ਤਾਂ ਗੱਬੇ ਤਿੰਨੇ ਹੀ ਰਹਿ ਗਏ ਅੱਜ 2 ਤਰੀਕ ਹੋ ਗਏ 3 4 5 ਦਿਨ ਲੱਗੇ ਤਿੰਨ ਦਿਨ ਲੱਗੇ ਤੇ ਹਾਲ ਇਹਦਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਨਾ ਕੋਈ ਜਰੂਰ ਨਿਕਲੇ ਉਹ ਸਰਦਾਰ ਸਾਹਿਬ ਅੱਜ ਬੜੀ ਵੱਡੀ ਆਸ ਸੀ ਕਿ ਅੱਜ ਦੁਨੀਆ ਤੇ ਪਹੁੰਚਿਆ ਪੂਰਾ ਵਕਤ ਤੁਸੀਂ ਨਾਲ ਲੱਗੇ ਆਏ ਉਹਦੇ ਅੱਜ ਕੋਈ ਡਿਸੀਜਨ ਲਾ ਲਿਆ ਜਾਏਗਾ ਦੇਖੋ ਗੱਲ ਗੱਲ ਬਾਬਾ ਜੀ ਨਾਲ ਬੜੇ ਚੰਗੇ ਮਾਹੌਲ 'ਚ ਡੇਢ ਘੰਟਾ ਹੋਈ ਆ ਤੇ ਗੱਲਾਂ 'ਚ ਵਿੱਚਲੇ ਗੱਲ ਆਪਾਂ ਤੋੜਦੇ ਆ ਇੱਕ ਦੋ ਇਹਨਾਂ ਤੱਕ ਕੋਈ ਨਾ ਕੋਈ ਦਾ ਹਾਲ ਤਾਂ ਨਿਕਲਦਾ ਹੀ ਆ ਇੱਕਦਮ ਕਈਆਂ ਗੱਲਾਂ ਦੇ ਹੱਲ ਨਹੀਂ ਨਿਕਲਦੇ ਤੇ ਉਹ ਆਪਾਂ ਬੈਠ ਕੇ ਅੱਜ ਗੱਲ ਕੀਤੀ ਹੈ ਤੇ ਕੁਝ ਨਹੀਂ ਉਹ ਤਾਂ ਵੀ ਹੁਣ ਬੈਠ ਕੇ ਬਾਬਾ ਜੀ ਨਾਲ ਜਿਹੜੀ ਵਿਚਾਰ ਅੱਜ ਹੋਈ ਉਹਨੂੰ ਗਾਂ ਤੋੜ ਕੇ ਪੁਨਰ ਪਾਲ ਕਰਨ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਐਗਜੈਕਟਿਵ ਦੇ ਮੈਂਬਰ ਸਹਿਬਾਨ ਵਿਸ਼ੇਸ਼ ਤੌਰ ਤੇ ਗੰਦਬੇ ਟਿਕਸਾਲ ਦੇ ਹੈੱਡ ਕੁਆਟਰ ਗੁਰਦੁਆਰਾ ਗੁਰਦਸ਼ੀਪrakash ਮਹਿਤਾ ਵਿਖੇ ਪਹੁੰਚੇ ਆ ਮੈਂ ਉਹਨਾਂ ਨੂੰ ਜੀਓ ਆਇਆਂ ਆਖਦਾ ਕਿਉਂਕਿ ਸਾਡਾ ਫਰਜ਼ ਬਣਦਾ ਉਹਨਾਂ ਨੂੰ ਜੀਓ ਆਇਆਂ ਆਖਣਾ ਉਹਨਾਂ ਦਾ ਧੰਨਵਾਦ ਕਰਨਾ ਦੂਸਰਾ ਜੋ ਪੰਥ ਵਿੱਚ ਵੱਡਾ ਮਸਲਾ ਇਸ ਵਕਤ ਬਣਿਆ ਹੋਇਆ ਪਹਿਲੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਤੇ ਜੂਨ 84 ਦੇ ਕੱਲੂ ਘਾਰੇ ਦੀ ਇਹ 41ਵੇਂ ਬਰੇ ਗੰਢ ਆਪਾਂ ਮਨਾ ਰਹੇ ਹੋ ਸ਼ਲੋਕ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਸੇ ਬਰੇ ਗੰਢ ਦੇ ਮੌਕੇ ਤੇ ਬਿਨਾਂ ਕਾਰਨ ਤੋਂ ਵੱਡੇ ਟਕਰਾਅ ਪੈਦਾ ਕਰਕੇ ਦੁਨੀਆ ਦੇ ਵਿੱਚ ਇਸ ਕੱਲੂ ਘਾਰੇ ਪ੍ਰਤੀ ਬਹੁਤ ਗਲਤ ਮੈਸੇਜ ਦੇਣ ਦਾ ਜਸ਼ਨ ਕਰਦੇ ਆ ਇਸ ਕਰਕੇ ਉਹਨਾਂ ਲੋਕਾਂ ਦਾ ਜਿਹੜਾ ਇਹ ਮਕਸਦ ਹੈ ਇਸ ਨਾਲ ਇਸ ਸ਼ਹੀਦੀ ਪ੍ਰੋਗਰਾਮ ਨੂੰ ਇਸ ਥੱਲੂ ਘਰੇ ਦੇ ਸਮਾਗਮ ਨੂੰ ਬਹੁਤ ਵੱਡੀ ਢਾਲ ਲੱਗਦੀ ਹੈ ਮੈਂ ਸਮੁੱਚੀ ਅਗਜਕਟਕ ਨੂੰ ਪ੍ਰਧਾਨ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਾਡਾ ਜਥੇਦਾਰ ਜਿਦੀ ਅਕਾਲ ਤੱਕ ਸਭ ਸੰਦੇਸ਼ ਦੇਵੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਔਰ ਜਥੇਦਾਰ ਕੌਣ ਹੋਣਾ ਚਾਹੀਦਾ ਜਿਹੜਾ ਕੌਮ ਨੇ ਸਰਪ੍ਰਭਾਨਤ ਕਰਕੇ ਜਿਹਨੂੰ ਮਾਨਤਾ ਦਿੱਤੀ ਹੋਵੇ ਜਥੇਦਾਰ ਪਹਿਲਾਂ ਮਿ ਸ਼੍ਰੋਮਣੀ ਕਮੇਟੀ ਲਾਉਂਦੀ ਹੈ ਉਹਨਾਂ ਨੂੰ ਸੇਵਾਮੁਕਤ ਕਰਦੀ ਹੈ ਅੱਗੇ ਵੀ ਸ਼੍ਰੋਮਣੀ ਕਮੇਟੀ ਨੇ ਲਾਉਣੇ ਆ ਸੇਵਾਮੁਕਤ ਵੀ ਸ਼੍ਰੋਮਣੀ ਕਮੇਟੀ ਨੇ ਕਰਨੇ ਆ ਅਸੀਂ ਇਹਨਾਂ ਦਾ ਸਹਿਯੋਗ ਦੇਣਾ ਇਸ ਕਰਕੇ ਗਿਆਨੀ ਕੁਲਦੀਪ ਸਿੰਘ ਗੜਕਾਜ ਕੌਮ ਦਾ ਸਰਪ੍ਰਭਾਨਤ ਜਥੇਦਾਰ ਨਹੀਂ ਔਰ ਨਾ ਕੌਮ ਦੀਆਂ ਜਥੇਬੰਦੀਆਂ ਨੇ ਨਾ ਸੰਤ ਸਮਾਜ ਨੇ ਨਾ ਨਿਹੰਗ ਸਿੰਘ ਜਥੇਬੰਦੀਆਂ ਨੇ ਨਾ ਕੌਮ ਦੀਆਂ ਬਹੁਤੀਆਂ ਸੰਗਰਸ਼ੀਲ ਜਥੇਬੰਦੀਆਂ ਨੇ ਜਾਂ ਸ਼ਹੀਦ ਪਰਵਾਦਾਂ ਨੇ ਉਹਨੂੰ ਬਤੌਰ ਜਥੇਦਾਰ ਮਾਨਤਾ ਨਹੀਂ ਦਿੱਤੀ ਜੇ ਆਪਾਂ ਇਹ ਕਹੀਏ ਕਿ ਜ਼ਬਰੀ ਉਹਦੀ ਮਾਨਤਾ ਅਸੀਂ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਕੁਝ ਲੋਕ ਦੇ ਸੋਚਦੇ ਹੋਣਗੇ ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਕੌਮ ਦੇ ਵਿੱਚ ਜਥੇਦਾਰ ਨੂੰ ਸਰਪ੍ਰਮਾਨਤ ਹੋਣ ਵਾਸਤੇ ਬਹੁਤ ਵੱਡੀ ਮੁਸ਼ਕਲ ਕਰਨੀ ਪੈਂਦੀ ਹੈ ਔਰ ਉਹਦੇ ਨਿਯਮ ਆ ਉਹਦੇ اصول ਆ ਕਿ ਜਥੇਦਾਰ ਸਰਪ੍ਰਮਾਨਤ ਕਿਵੇਂ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਵਿੱਚੋਂ ਯੋਗ ਸ਼ਖਸੀਅਤ ਦੀ ਭਾਲ ਕਰਕੇ ਐਗਜੈਕਟਿਵ ਕਮੇਟੀ ਉਸ ਦੇ ਨਾਮ ਦਾ ਐਲਾਨ ਕਰਦੀ ਹੈ ਫਿਰ ਸੁਮਤੀਆਂ ਸਿੱਖ ਜਥੇਬੰਦੀਆਂ ਸਿੰਘ ਸੁਭਾਵਾ ਸਿੱਖ ਸੰਪਰਦਾਵਾਂ ਸੰਤ ਮਹਾਪੁਰਖ ਸੰਤ ਸਮਾਜ ਔਰ ਸਾਰੇ ਪੰਥ ਦੇ ਅੰਗ ਜਿਹੜੇ ਮਿਲ ਕੇ ਉਸ ਦੇ ਨਾਮ ਤੇ ਸਹਿਮਤੀ ਦੇ ਕੇ ਉਸ ਤੋਂ ਪ੍ਰਾਂਤੋਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਖੇ ਸਾਰਿਆਂ ਦੀ ਹਾਜ਼ਰੀ ਵਿੱਚ ਉਹਦੀ ਤਾਜ ਪੋਸ਼ੀ ਦੇ ਉੱਤੇ ਮੋਹਰ ਲਾਈ ਜਾਂਦੀ ਹੈ ਇਹ ਕੁਝ ਤਾਂ ਹੋਇਆ ਇਹਨੇ ਯਾਨੀ ਕੁਲਦੀਪ ਸਿੰਘ ਗੜਕਾਜ ਖੁਦ ਕਈ ਮਰਿਆਦਾਵਾਂ ਦੀ ਉਲੰਘਣਾ ਦੇ ਖੁਦ ਦੋਸ਼ੀ ਆ ਕਿਉਂਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਤੋਂ ਉਹਨਾਂ ਦੀ ਨੁਕਤੀ ਉਹਨਾਂ ਨੇ ਆਪਣੀ ਮੈਂ ਤਾਂ ਸਾਨੂੰ ਤਾਂ یوں ਲੱਗਾ ਜਿਵੇਂ ਇੱਕ ਵਿਅਕਤੀ ਆਪਣੀ ਨੁਕਤੀ ਆਪ ਹੀ ਕਰਾ ਰਿਹਾ ਹੋਵੇ ਔਰ ਜਿਸ ਢੰਗ ਨਾਲ ਕੀਤੀ ਗਈ ਉਹਦੇ ਨਾਲ ਮਰਜ਼ਾਦਾ ਦਾ ਉਲੰਘਣ ਹੋਇਆ ਜਥੇਦਾਰਾਂ ਦੀਆਂ ਪਦਵੀਆਂ ਦਾ ਵੀ અપਮਾਨ ਹੋਇਆ ਕਖਤਾਂ ਦਾ ਵੀ અપਮਾਨ ਹੋਇਆ ਇਸ ਕਰਕੇ ਇਸ ਲਈ ਕੌਮ ਦੇ ਵਿੱਚ ਵੱਡਾ ਟਕਰਾਅ ਬਣਿਆ ਹੋਇਆ ਅਸੀਂ ਸ਼ਰੋਮਣੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੌਮ ਦੇ ਲਈ ਇਹ ਬੜਾ ਸੰਕਟਪ੍ਰਿਆ ਸਮਾਂ ਕੌਮ ਲਈ ਸਰਪ੍ਰਸਤ ਜਥੇਦਾਰ શ્રી ਅਕਾਲ ਤਖਤ ਸਾਹਿਬ ਤੇ ਲਾਇਆ ਜਾਣਾ ਬੜਾ ਜ਼ਰੂਰੀ ਹੈ ਔਰ ਇਸ ਦੇ ਨਾਲ ਨਾਲ ਜੋ ਕੌਮ ਦੇ ਵਿੱਚ ਦੁਬਧਾ ਬਣੀ ਹੋਈ ਹੈ ਉਸ ਨੂੰ ਦੂਰ ਕਰਨਾ ਬੜਾ ਜ਼ਰੂਰੀ ਹੈ ਔਰ 6 ਜੂਨ 1983 ਦੇ ਕੱਲੂ ਘਾਰੇ ਦੇ ਸਮਾਗਮ ਤੇ ਕੋਈ ਟਕਰਾਅ ਨਾ ਬਣੇ ਇਸ ਲਈ ਅਸੀਂ ਵੀ ਇਸ ਵਿੱਚ ਪੂਰਨ ਰੂਪ ਦੇ ਵਿੱਚ ਹਮ ਹੀ ਆ ਮਦਈ ਹੈ ਕਿ ਉਹ ਬੜੀ ਸ਼ਾਂਤੀ ਦੇ ਨਾਲ ਭੈ ਭਾਵਨਾ ਨਾਲ ਮਨਾਇਆ ਜਾਣਾ ਚਾਹੀਦਾ ਪਰ ਅਗਰ ਜੋ ਪ੍ਰਵਾਨਤ ਨਹੀਂ ਔਮ ਨੇ ਜਿਸ ਨੂੰ ਸਵੀਕਾਰ ਹੀ ਨਹੀਂ ਕੀਤਾ ਉਹ ਵਿਅਕਤੀ ਆ ਕੇ ਉੱਥੇ ਸੰਦੇਸ਼ ਦੰਦਾ ਫਿਰ ਤੁਹਾਡੇ ਖਿਆਲ ਚ ਵੀ ਉੱਥੇ ਦੀ ਸ਼ਾਂਤੀ ਬਣੀ ਰਹੇਗੀ ਕਦੇ ਵੀ ਨਹੀਂ ਉਹਦਾ ਵਿਰੋਧ ਹੋਣਾ ਹੀ ਹੋਣਾ ਉਸ ਵਿਰੋਧ ਦੇ ਨਾਲ ਫਿਰ ਉੱਥੇ ਹਾਲਾਤ ਵੀ ਵਿਗੜ ਸਕਦੇ ਆ ਉਹਦੇ ਲਈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਪਹਿਲਾਂ ਇਸ ਮਸਲੇ ਦਾ ਹੱਲ ਕਰੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਪੇ ਸਰਪ੍ਰਾਨ ਤੇ ਜਥੇਦਾਰ ਹੀ ਸੰਦੇਸ਼ ਦੇ ਸਕਦਾ ਸਰਪ੍ਰਾਨ ਤੇ ਜਥੇਦਾਰ ਹੀ ਕੌਮ ਦੀ ਅਗਵਾਈ ਕਰ ਸਕਦਾ ਗਿਆਨੀ ਕਲਦੀਪ ਸਿੰਘ ਗੜਗੱਜ ਸਰਪ੍ਰਮੰਤ ਜਥੇਦਾਰ ਨੇ ਇਸ ਕਰਕੇ ਉਹਨਾਂ ਦਾ ਸੰਦੇਸ਼ ਅਗਰ ਉਹ ਸੰਦੇਸ਼ ਉੱਥੇ ਦੰਦੇ ਹੈ ਫਿਰ ਉੱਥੇ ਜਰੂਰ ਮਾਹੌਲ ਖਰਾਬ ਹੋਏ ਪਰ ਅਸੀਂ ਯਤਨ ਵਿੱਚ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਸ੍ਰੀ ਅਕਾਲ ਤਖਤ ਸਾਹਿਬ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਅਸੀਂ ਅਪੀਲ ਕੀਤੀ ਹੈ ਇਹਨਾਂ ਨੂੰ ਔਰ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਦਿਮਾਂ ਦਿਨਾਂ ਦੇ ਵਿੱਚ ਜੋ ਸਾਨੂੰ ਇਹਨਾਂ ਨੇ ਸਾਡੇ ਨਾਲ ਮੇਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਸਾਨੂੰ ਇਹਨਾਂ ਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਦਿਨਾਂ ਵਿੱਚ ਇਹਦਾ ਕੋਈ ਸਾਰਥਕ ਹੱਲ ਕੱਢਾਂਗੇ ਅਗਰ ਇਹਦਾ ਸਾਰਥਕ ਹੱਲ ਨਿਕਲਦਾ ਉਹ ਕੌਮ ਲਈ ਬਹੁਤ ਵੱਡੀ ਤਸੱਲੀ ਬਖਸ਼ ਗੱਲ ਹੋਏਗੀ ਔਰ ਉਸ ਲਈ ਕੌਮ ਇਹਨਾਂ ਦਾ ਧੰਨਵਾਦ ਵੀ ਕਰੇਗੀ ਔਰ ਕੌਮ ਇਹਨਾਂ ਦਾ ਸਜੋਣੇ ਨੇ ਮੈਂ ਉਹੀ ਬੇਨਤੀ ਕਰਨਾ ਦੁਬਿਧਾ ਦਾ ਕਾਰਨ ਬਣਿਆ ਹੋਇਆ ਉਹ ਦੁਬਿਧਾ ਤਾਂ ਹੀ ਦੂਰ ਹੋਊਗੀ ਦੇ ਸੋ ਮਸਲੇ ਦਾ ਸਾਰਥਕ ਹੱਲ ਮਿਲ ਬੈਠ ਕੇ ਸਾਰੇ ਕੱਢਣਗੇ ਸ਼੍ਰੋਮਣੀ ਕਮੇਟੀ ਸਾਰੇ ਪੰਥ ਦਾ ਸਹਿਯੋਗ ਦਵੇ ਅਸੀਂ ਇਹਨਾਂ ਦਾ ਦੇਵਾਂਗੇ ਭਾਈ ਸਾਧ ਪਾਪਾ ਜਮਾਤ ਦੇ ਖਾਲਸਾ ਹੋਣ ਦੀ ਵੱਡੀ ਜਿਹੜੀ ਸ਼ਹੀਦੀ ਹੋਈ ਸੀ ਜਿੱਦਾਂ ਤੇ ਨਾਲ ਪਿੱਛੋਂ ਉਹਦਾ ਕਿ ਸਿੱਖਟਰ ਭਾਈਚਾਰੇ ਵੱਲੋਂ ਕਿਹਾ ਗਿਆ ਕਿ ਉਹ ਗਿਆਨੀ ਕਰਤਾਰ ਦੀ ਸਤਿ ਸ੍ਰੀ ਅੰਨ ਨਹੀਂ ਰਾਂਦੇ ਕਿਉਂਕਿ ਸੰਤਾਂ ਦਾ ਪਰਿਵਾਰ ਕੌਮੀ ਪਰਿਵਾਰ ਹੈ ਸ਼ਹੀਦਾਂ ਦਾ ਇਹ ਸਦੀ ਦਾ ਸੰਤਾਂ ਦੀ ਸਭ ਤੋਂ ਵੱਡੀ ਕੁਰਬਾਨੀ ਹੈ ਔਰ ਦੇਖਿਆ ਜਿਵੇਂ ਸੰਤਾਂ ਦਾ ਪਰਿਵਾਰ ਵੀ ਇਸ ਸਮੇਂ ਇਸ ਸਦੀ ਦਾ ਸਭ ਤੋਂ ਸਨਮਾਨਯੋਗ ਮਹਾਂਪੁਰਖਾਂ ਦਾ ਉਹ ਸ਼ਹੀਦਾਂ ਦਾ ਪੰਥਲੇਪ ਚ ਬਹੁਤ ਉੱਚਾ ਰੁਤਬਾ ਉਸ ਪਰਿਵਾਰ ਦਾ ਉਹਨਾਂ ਨੇ ਕਿਉਂ ਕਿਹਾ ਉਹ ਕਹਿੰਦੇ ਆ ਵੀ ਅਸੀਂ ਸਰਪ੍ਰਸਤ ਜਫੇਦਾਰ ਸਹਿਬਾਨ ਤੋਂ ਸਨਮਾਨ ਪ੍ਰਾਪਤ ਕਰਨ ਵਿੱਚ ਮਾਣ ਮਹਿਸੂਸ ਕਰਾਂਗੇ ਜਿੱਥੇ ਜਫੇਦਾਰ ਲਈ ਕੌਮ ਚ ਦੁੱਬਦਾ ਉਤੋਂ ਅਸੀਂ ਸਨਮਾਨ ਨਹੀਂ ਲਵਾਂਗੇ ਉਹਨਾਂ ਨੇ ਜੋ ਫੈਸਲਾ ਕੀਤਾ ਉਹ ਬਿਲਕੁਲ درست ਹੈ ਉਹਨਾਂ ਵੱਲੋਂ ਜੋ ਕੀਤਾ ਗਿਆ ਇਸ ਕਰਦੇ ਹਾਂ ਕਿ ਇਸ ਵਕਤ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਦਮਦਮੀ ਟਕਸਾਲ ਮੈਥਾ ਤੋਂ ਇਹ ਮੀਟਿੰਗ ਕਰਕੇ ਵਾਪਸ ਪਰਤ ਰਹੇ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਹੈ ਔਰ ਇਹਨਾਂ ਨੇ ਆਖਿਆ ਹੈ ਕਿ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਹਰਾਂ ਦੀ ਪੂਰੀ ਗੱਲਬਾਤ ਇਹ ਜਿਹੜੀ ਹੈ ਉਹ ਇੱਥੇ ਸੰਜੀਦਗੀ ਦੇ ਨਾਲ ਸੁਣੀ ਗਈ ਹੈ ਔਰ ਇਸ ਦੇ ਨਾਲ ਦੇ ਨਾਲ ਜਿਹੜਾ ਹੈ ਇਹ ਪੂਰਾ ਮਾਮਲਾ ਜਿਹੜਾ ਹੈ ਉਹ ਵਿਚਾਰਿਆ ਜਾਵੇਗਾ ਔਰ 6 ਜੂਨ ਤੋਂ ਪਹਿਲਾਂ ਇਸ ਮਸਲੇ ਦਾ ਜਿਹੜਾ ਹੈ ਕੋਈ ਨਾ ਕੋਈ ਹੱਲ ਜਿਹੜਾ ਸਾਰਥਕ ਹੈ ਉਹ ਜਰੂਰ ਕੱਢਿਆ ਜਾਵੇਗਾ ਕਿਉਂਕਿ ਇਹ ਮਸਲਾ ਜਿਹੜਾ ਹੈ ਪੰਥ ਦੇ ਲਈ ਬੜਾ ਸਵੇਦਨਸ਼ੀਲ ਮਸਲਾ ਹੈ ਔਰ ਇਸ ਪੰਥਕ ਮਸਲੇ ਦਾ ਹੱਲ ਜਿਹੜਾ ਹੈ ਉਹ ਹੁਣ ਆਪ ਬਹੁਤ ਜ਼ਰੂਰੀ ਹੈ ਕਿ ਆ ਗਿਆਨੀ ਸੰਤ ਬਾਬਾ ਹਰਮਨ ਸਿੰਘ ਖਾਲਸਾ ਜਿਹੜੇ ਨੇ ਉਹ ਆਪਣੀ ਮੰਗ ਜਿਹੜੀ ਆ ਉਸ ਦੇ ਉੱਪਰ ਬਿਲਕੁਲ ਡਟੇ ਦਿਖਾਈ ਦਿੰਦੇ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਜਿਹੜਾ ਹੈ ਗਿਆਨੀ ਗੜਗਾਜੂ ਨੂੰ ਉਹ ਬਰਦਾਸ਼ਤ ਨਹੀਂ ਕਰਨਗੇ ਔਰ ਉਹਨਾਂ ਨੂੰ ਕੌਮ ਦੇ ਨਾਂ ਦੇ ਉੱਪਰ ਜਿਹੜਾ ਸੰਦੇਸ਼ 6 ਜੂਨ ਨੂੰ ਜਾਰੀ ਨਹੀਂ ਕਰਨ ਦੇਣਗੇ ਕਿਉਂਕਿ ਵਿਗਿਆਨਿਕ ਡਕਾ ਜਿਹੜੇ ਨੇ ਉਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਨੇ ਤਾਂ ਬਿਲਕੁਲ ਕਿਸੇ ਵੀ ਕੀਮਤ ਦੇ ਉੱਪਰ ਜਿਹੜਾ ਹੈ ਇਸ ਮਾਮਲੇ ਦੇ ਉੱਪਰ ਜਿਹੜਾ ਸਮਝੌਤਾ ਨਹੀਂ ਕੀਤਾ ਜਾਵੇਗਾ ਤਾਂ ਦੇਖਣ ਵਾਲੀ ਇਹ ਗੱਲ ਇਹ ਹੋਵੇਗੀ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਕਿਸ ਤਰ੍ਹਾਂ ਦਾ ਹੈ 6 ਜੂਨ ਵਾਲੇ ਦਿਨ ਜਿਹੜਾ ਹੈ ਉਸ ਤੋਂ ਪਹਿਲਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਮਦਮੀ ਟਕਸਾਲ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸਹਿਮਤੀ ਬਣਦੀ ਹੈ ਯਗਬਣੀ ਟੀਵੀ ਦੇ ਲਈ ਔਰ ਦਰਸ਼ਨ ਟੀਵੀ ਦੇ ਲਈ ਕੈਪਟਨ ਸਿੰਘ ਮੇਕਾ ਚੌਕ ਅੰਮ੍ਰਿਤਸਰ ਪਤੇ 1 ਮਿੰਟ ਬਾਅਦ ਸਾਹ ਦੇਖੇ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਸਨਮਾਨਿਤ ਕੀਤਾ ਜਾਂਦਾ ਕਾਟ ਪਾਟ ਸਾਹ ਦੇ ਫੁੱਲ ਪਾਏ ਜਾਂਦੇ ਆ ਉਹ ਹਰ ਸਾਲ ਦੀ ਤਰ੍ਹਾਂ 6 ਜੂਨ ਨੂੰ ਇਸ ਵਾਰ ਵੀ ਮਨਾਇਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵੋਤਮ ਸੰਸਥਾ ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਬਾਦੇ ਆ ਤੇ ਇੱਕ ਧੜੇ ਦੀ ਚੋਣ ਜਿਹੜੀ ਆ ਉਹ ਸਰਦਾਰ ਸ਼ਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਕਰਦੇ ਆ ਪਰ ਪ੍ਰਧਾਨ ਜਿਹੜੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜੈਂਟੇਸ਼ਨ ਕਰਦਾ ਉਹ ਸਾਰਿਆਂ ਨੂੰ ਸੱਦੇ ਵੀ ਲੈਂਦਾ ਤੇ ਸਾਰਿਆਂ ਨੂੰ ਬਲ ਬੱਕੜੀ ਦੇ ਵਿੱਚ ਵੀ ਲੈਂਦਾ ਇਹ ਹੁਣ ਕਿਉਂਕਿ ਕੁਝ ਦਿਨਾਂ ਤੋਂ ਦਮਦਮੀ ਟਕਸਾਲ ਦੇ ਸਤਕਾਰਯੋਗ ਸਾਡੇ ਪੋਕੀ ਸੰਤ ਬਾਬਾ ਫਰਨਾਮ ਸਿੰਘ ਜੀ ਪਿੰਡਰਾਂ ਵਾਲੇ ਉਹਨਾਂ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਸ ਲਈ ਗੜਗਾਜ ਸਾਹਿਬ ਦੀ ਨਿਯੋਗਤੀ ਹੋਈ ਸੀ ਉਸ ਵੇਲੇ ਮर्यादा ਪ੍ਰਤੀ ਕੁ ਸਵਾਲ ਜਿਹੜੇ ਸੀ ਉਹ ਬੇ ਬਾਕੀ ਦੇ ਚੱਕੇ ਹੋਰ ਜਥੇ ਬੰਦੀਆਂ ਦੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਬੇਲੇ ਤੋਂ ਹੀ ਨਾਲ ਇਹਨਾਂ ਦੇ ਵਿਵਸਥਾ ਸੰਪਰਕ ਕੀਤਾ ਸੀ ਪਰ ਹੁਣ ਕਿਉਂਕਿ 6 ਜੂਨ ਆ ਗਈ ਆ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੂਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ ਤੇ ਇਸ ਕਰਕੇ ਬਾਬਾ ਜੀ ਵੱਲੋਂ ਸਿਗਾ ਵੀ ਇਹ ਸੰਦੇਸ਼ਤਨ ਤੇ ਸਤਕਾਰ ਉਥੇ ਸਿੰਘ ਸਾਹਿਬ ਦੇ ਦੇਣ। ਸੋ ਅਸੀਂ ਅੱਜ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਕਦੇ ਵੀ ਦੰਦਮੀ ਟਕਸਾਲ ਨਾਲ ਟਕਰਾਅ ਨਹੀਂ ਆਉਂਦੀ ਤੇ ਹੁਣ ਵੀ ਕੋਈ ਟਕਰਾਅ ਨਹੀਂਗਾ ਤੇ ਨਾ ਕੋਈ ਟਕਰਾਅ ਆਣਾ ਹੈ ਉਹਦੇ ਸਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਰੀਆਂ ਕੀਤੀਆਂ ਆਪ ਵੀ ਸਾਰੇ ਵਿਚਾਰ ਦੱਸੇ ਆ ਤੇ ਮੈਨੂੰ ਪੂਰਨ ਆਸ ਹੈ ਕਿ ਕਿਸੇ ਨਾ ਕਿਸੇ ਆਲਨ ਉਹਨਾਂ ਨਿਕਲ ਜਾ ਹੱਲ ਨਿਕਲ ਜਾਊਗਾ ਪਰ ਮੈਂ ਪੰਥ ਨੂੰ ਸਮੂਚੇ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ ਕਈ ਵਾਰੀ ਕਹਿੰਦੇ ਆ ਭਈ ਆ ਜਿਹੜੇ ਤਲਵਾਰ ਦੇ ਫੱਟ ਮਿਟ ਜਾਂਦੇ ਪਰ ਆ ਜਿਹੜੇ ਕਲਮ ਦੇ ਲਿਖੇ ਅੱਖਰੇ ਮਿਟਦੇ ਨਹੀਂ ਮੈਂ ਇਹਨਾਂ ਨੂੰ ਤਾੜਨਾ ਕਰਦਾ ਤਕਸਾਲ ਗਉਂਦਮੀ ਤਕਸਾਲ ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੇ ਗੁਰੂ ਕਾਲ ਤੋਂ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੱਥੋਂ ਵਰਸਾਈ ਸੀ। ਕਈ ਵਾਰੀ ਸਾਡੇ ਕੱਦ ਵੀ ਛੋਟੇ ਹੁੰਦੇ ਤੇ ਅਸੀਂ ਵੱਡੀਆਂ ਗੱਲਾਂ ਕਰ ਜਾਂਦੇ। ਦੂਰੀਆਂ ਨੂੰ ਪਾੜਿਆਂ ਨੂੰ ਵਧਾਓ ਨਾ। ਪਾੜੇ ਜਿਹੜੇ ਉਹ ਘਟਾਉਣੇ ਚਾਹੀਦੇ ਆ। ਬੋਲ ਜਿਹੜੇ ਆ ਇਹ ਫਟ ਮਾਰ ਜਾਂਦੇ ਆ ਤੇ ਫਾਟ ਦਾ ਜਿਹੜਾ ਜ਼ਖਮ ਭਰ ਜਾਂਦਾ। ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਰਤਾਰ ਕੁਸ਼ੀ ਕਰਨ ਦਾ ਯਤਨ ਕਰ ਰਹੇ ਆ। ਇਹ ਮੈਂ ਸਾਹਮਣੇ ਸ਼ਹੀਦੀ ਸਮਾਗਮ ਤੇ ਸ਼ਹੀਦੀ ਸਮਾਗਮ ਕਿਹੜਾ ਆ ਉਹ 6 ਜੂਨ 1984 ਜਦੋਂ ਜਾਬਰ ਫੌਜਾਂ ਨੇ ਸ੍ਰੀ ਅਕਾਲ ਤਖਤ ਆ ਕੇ ਧਹਿ ਢੇਰੀ ਕੀਤਾ ਤੇ ਅੱਜ ਹੀ ਮੈਂ ਮਹਾਰਾਜ ਦੇ ਜੋ ਪ੍ਰਕਾਸ਼ ਵੀ ਕਰਾ ਕੇ ਆਇਆ ਪਵਿੱਤਰ ਸਰੂਪ ਇੱਕ ਵੱਡਾ ਸਰੂਪ ਹਰ ਕੀ ਪੌੜੀ ਉਹਦਾ ਨਹੀਂ ਪਰ ਛੋਟੇ ਸਰੂਪ ਦਾ ਜਿਹੜਾ ਉਸ ਵੇਲੇ ਬਰਾਜਮਾਨ ਸੀ ਸਤਕੰਡ ਤੇ ਵਿਖੇ ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਗਿਜਾਰੀ ਤੇ ਮਰਦੇ ਮਜਾਹਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ ਸੋ ਮੇਰਾ ਕਹਿਣ ਤੋਂ ਬਾਅਦ ਦਮ ਦੇ ਵਿੱਚ ਇਕਸਾਲ ਸਾਡੀ ਸਰਕਾਰ ਜਥੇਬੰਦੀ ਆ ਜਿਨੇ ਬਹੁਤ ਵੱਡਾ ਗੁਰੂ ਘਰ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ ਅਮਰ ਸੰਚਾਰਾਂ ਦੇ ਵਿੱਚ ਹਰ ਵੱਡਾ ਯੋਗਦਾਨ ਪਾਇਆ ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਸ਼ੋਰੈਂਸ ਦਿੱਤੀ ਆ ਕਿ ਮੇਰਾ ਕੋਈ ਕਿਸੇ ਪੱਖ ਦਾ ਵੀ ਕਿਸੇ ਨਾ ਸ਼੍ਰੋਮਣੀ ਕਮੇਟੀ ਨਾਲ ਤਕਦਾਦ ਹੈ ਹੀ ਨਹੀਂ ਕੋਈ ਗੱਲ ਸੋ ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਸਾਰੇ ਆਂਦੇ ਸੀ ਮੈਂਬਰਾਂ ਨੇ ਬੇਨਤੀ ਕੀਤੀ ਹੈ ਬੋ ਜੀ ਦਾ ਬੈਠ ਕੇ ਹੱਲ ਕੱਢੀਏ ਤੇ ਬਾਬਾ ਜੀ ਨਾਲੋਂ ਵੀ ਭਰੋਸਾ ਤੇ ਮੈਂ ਵੀ ਦਿੰਦਾ ਵੇ ਅਸੀਂ ਕੋਈ ਨਾ ਕੋਈ ਦਾ ਜਿਹੜਾ ਹਾਲ ਆ ਉਹ 1-2 ਦਿਨਾਂ ਦੇ ਵਿੱਚ 1-2 ਦਿਨ ਦਿਨ ਤਾਂ ਅੱਬੇ ਤਿੰਨੇ ਹੀ